ਦੇਖੋ, ਅੱਜ ਜਿਹੜੇ ਅਸੀਂ ਸਾਰੀ ਬਲਾਕ ਦੀ ਕਾਂਗਰਸ ਸਾਰੇ, ਜਿਹਦੇ 'ਚ ਸਾਡੇ ਅਹੁਦੇਦਾਰ ਵੀ ਨੇ, ਐਮਸੀ ਵੀ ਨੇ, ਕਾਂਗਰਸ ਦੇ ਹਰ ਤਰੀਕੇ ਦੇ ਹਰ ਵਰਗ ਦਾ ਸਾਡਾ ਵਰਕਰ ਤੋਂ ਲੈ ਕੇ ਸਾਰੇ ਸਾਥੀ ਬੈਠੇ ਨੇ। ਅਸੀਂ ਅੱਜ ਦਾ ਮਕਸਦ ਇਹ ਹੈਗਾ ਕਿ ਜੋ ਪੰਜਾਬ ਦੀ ਸਰਕਾਰ ਨੇ ਲੀਡਰ ਆਫ ਓਪੋਜੀਸ਼ਨ ਦੇ ਉੱਪਰ ਅਹ, ਆ ਕੇਸ ਦਰਜ ਕੀਤਾ ਹੈ, ਉਹਦੀ ਅਸੀਂ ਡਟ ਕੇ ਕੰਡੈਮਨੇਸ਼ਨ ਕਰਦੇ ਹਾਂ, ਨਿੰਦਾ ਕਰਦੇ ਹਾਂ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜੋ ਕੁਝ ਚੀਫ ਮਿਨਿਸਟਰ ਹੈ, ਉਹ ਆਫੀਸ਼ੀਅਲੀ ਸਰਕਾਰ ਉਹਦੇ ਅੰਡਰ ਹੁੰਦੀ ਹੈ ਤੇ ਉਹਦੇ ਆਰਡਰ ਚੱਲਦੇ ਹੈ, ਲੇਕਿਨ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੁੰਦਾ ਹੈ, ਉਹਨੂੰ ਸ਼ੈਡੋ ਚੀਫ ਮਿਨਿਸਟਰ ਕਹਿੰਦੇ ਆ। ਉਹ ਵੀ ਨਾਲ ਜਿਹੜਾ ਚੀਫ ਮਿਨਿਸਟਰ ਦੇ ਬਰਾਬਰ ਦੀਆਂ ਪਾਵਰਾਂ ਰੱਖਦਾ ਹੈ, ਅਹ ਸੰਵਿਧਾਨ ਦੇ ਮੁਤਾਬਕ ਕੋਈ ਰੈਂਕ, ਕੋਈ ਗੱਲ, ਕੋਈ ਬਾਤ। ਜਿੰਨੀਆਂ ਇਨਫੋਰਮੇਸ਼ਨਾਂ ਜਾਂਦੀਆਂ, ਉਹਨਾਂ ਕੋਲੇ ਵੀ ਜਾਂਦੀਆਂ ਤੇ ਉਹਨਾਂ ਕੋਲੇ ਵੀ ਜਾਂਦੀਆਂ। ਸਰਕਾਰ ਬਾਉਂਡ ਹੈ ਇਸ ਕਰਕੇ। ਜੇ ਇੱਕ ਅਖਬਾਰ 'ਚ ਛਪੀ ਹੋਈ ਖਬਰ, ਬਲਕਿ ਅਖਬਾਰ ਦੇ ਵਿੱਚ ਤਾਂ ਛਪੀ ਖਬਰ ਨੇ ਕਿਹਾ ਸੀ ਕਿ ਪਚਵੰਜਾ ਜੇ ਬੰਬ ਆਏ ਹੈ, ਤੇ ਜੇ ਵਿਰੋਧੀ ਧਿਰ ਦਾ ਲੀਡਰ ਆਵਦੇ ਪੰਜਾਬ ਦੇ ਸਾਰੇ ਵਰਗੇ ਵਰਗਾਂ ਦੇ ਲੋਕਾਂ ਦੇ ਵਾਸਤੇ ਚਿੰਤਤ ਹੁੰਦਾ ਹੈ, ਸੁੱਖ ਮੰਗਦਾ ਹੈ ਤੇ ਸੁੱਤੀ ਸਰਕਾਰ ਨੂੰ ਜਗਾਉਂਦਾ ਹੈ ਕਿ ਤੁਸੀਂ ਦੇਖੋ ਕਿੱਥੇ ਬੈਠੇ ਹੋ ਤੁਸੀਂ, ਤੇਰਾਂ ਬੰਬ ਚੱਲ ਗਏ, ਇੰਨੇ ਅਖਬਾਰ ਵੀ ਲਿਖ ਰਹੇ ਆ, ਜੇ ਹੋਰ ਆ ਰਹੇ ਆਏ ਹੈ, ਉਹ ਵੀ ਚੱਲਣੇ ਆ ਲੋਕਾਂ ਤੇ। ਔਰ ਜੋ ਜੋ ਕੁਝ ਹੋਇਆ ਥਾਣਿਆਂ ਤੇ, ਕਦੇ ਸੁਣਿਆ ਨਹੀਂ ਸੀਗਾ ਇਸ ਤਰ੍ਹਾਂ ਸਾਡੇ ਗ੍ਰਨੇਡ ਨਿਕਲਣਗੇ। ਧਾਰਮਿਕ ਸਥਾਨਾਂ ਤੇ ਸੁਣਿਆ ਨਹੀਂ ਸੀ ਕਦੇ ਵੀ ਇਸ ਤਰ੍ਹਾਂ ਡਿੱਗਣਗੇ। ਔਰ ਇੰਡੀਵਿਜੂਅਲ ਜਿਹੜੇ ਕੁਝ ਦਿਨ ਪਹਿਲਾਂ ਤੋਂ ਕਹਿਤਾ ਕਿ ਇੱਕ ਹਿੰਦੂ ਲੀਡਰ ਤੇ ਹੋਣਾ, ਜੋ ਕਾਲੀਆ ਜੀ ਤੇ ਹੋਇਆ, ਉਹ ਸਾਰਾ ਕੁਝ ਵਾਪਰ ਰਿਹਾ ਹੈ। ਕੀ ਇਹ ਸਾਰਾ ਕੁਝ ਸਰਕਾਰ ਸੁੱਤੀ ਪਈ ਹੈ ਇਸ ਤੱਕ ਤੇ? ਤੇ ਬਲਕਿ ਐਕਸ਼ਨ ਆਪਦੇ ਲੋਕ ਜਿਹੜੇ ਐਕਟਿਵਲੀ ਤੇਰਾਂ ਬੰਬਾਂ ਬੰਬ ਹੋ ਗਏ ਤੇ ਜੇ ਉਸ ਤਰ੍ਹਾਂ ਹੀ ਅਜੇ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿੱਥੋਂ ਕੀ ਆਏ ਨੇ, ਉਹ ਉਲਟੀਆਂ ਗੱਲਾਂ ਪਾ ਕੇ ਆਪੋਜੀਸ਼ਨ ਦੀ ਜ਼ੁਬਾਨ ਬੰਦ ਕਰਨਾ ਚਾਹੁੰਦੀ ਹੈ। ਆਪੋਜੀਸ਼ਨ ਦੀ ਜ਼ੁਬਾਨ ਨਹੀਂ ਬੰਦ ਹੁੰਦੀ ਕਦੇ ਵੀ, ਕਿਉਂਕਿ ਜਿਹੜੀ ਹੈਗੀ ਹੈ ਲੋਕਾਂ ਨੇ ਹਰ ਮੁੱਦੇ ਉੱਪਰ, ਚਾਹੇ ਉਹ ਮੁਲਾਜ਼ਮਾਂ ਦਾ ਹੈ, ਚਾਹੇ ਉਹ ਕਿਸਾਨਾਂ ਦਾ ਹੈ, ਚਾਹੇ ਉਹ ਵਪਾਰੀਆਂ ਦਾ ਹੈ, ਚਾਹੇ ਬੇਰੁਜ਼ਗਾਰਾਂ ਦਾ, ਕਿਸੇ ਦਾ ਮਾਮਲਾ ਹੈ, ਉਹ ਉਠਾਉਣਾ ਆਪੋਜੀਸ਼ਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਇੱਕ ਪਾਸੇ ਸਰਕਾਰ ਨੇ ਐਕਟ ਕਰਨਾ ਹੁੰਦਾ ਹੈ, ਦੂਜੇ ਪਾਸੇ ਵਿਰੋਧੀ ਧਿਰ ਹੁੰਦੀ ਜਿਹਨੇ ਐਕਟ ਕਰਾਉਣਾ ਹੁੰਦਾ ਤੇ ਗਲਤ ਹੋਏ ਐਕਟ ਨੂੰ ਕੰਡੈਮ ਕਰਨਾ ਹੁੰਦਾ। ਅਸੀਂ ਤਾਂ ਹਮੇਸ਼ਾ ਪਿਛਲੇ ਸਮੇਂ ਦੇਖਿਆ ਸੀਗਾ, ਸਤਿਕਾਰ ਹੁੰਦਾ ਸੀਗਾ ਵਿਰੋਧੀ ਧਿਰ ਦੇ ਲੀਡਰ ਦਾ। ਅੱਜ ਇਹੀ ਕਾਰਨ ਹੈ, ਆਲੇ ਦੁਆਲੇ ਦੇ ਸੂਬਿਆਂ ਦੀਆਂ ਸਾਰੀਆਂ ਹੀ ਪਾਰਟੀਆਂ ਦੇ ਲੋਕਾਂ ਨੇ ਇਸ ਦੀ ਨਿੰਦਿਆ ਕੀਤੀ ਹੈ। ਤੁਸੀਂ ਇਹਨੂੰ ਹੋਰ ਪਾਸੇ ਜੋੜ ਕੇ ਇੱਕ ਡਰਾਉਣਾ ਧਮਕਾਉਣਾ ਚਾਹੁੰਦੇ ਹੋ? ਕਮਲਿਓ, ਕਾਂਗਰਸ ਪਾਰਟੀ ਤਾਂ ਉਹ ਅੱਤਵਾਦ ਦੇ ਵਿੱਚ ਲੜੀ ਹੈ ਜਦੋਂ ਆਪਾਂ ਨੂੰ ਪਤਾ ਸੀ ਕਿ ਚਾਰ ਵਜੇ ਬਾਜ਼ਾਰ ਬੰਦ ਹੋ ਜਾਂਦਾ, ਲੋਕਾਂ ਵਾਸਤੇ ਲੜੇ ਹੈ। ਕਾਂਗਰਸ ਪਾਰਟੀ ਜਾਂ ਆਪਣਾ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਜਿਹਨੂੰ ਅੰਗਰੇਜ਼ ਡਰਾਉਣਾ ਚਾਹੁੰਦੇ ਸੀ ਜਲਿਆਂ ਵਾਲੇ ਬਾਗ 'ਚ ਗੋਲੀਆਂ ਚਲਾ ਕੇ, ਅੰਗਰੇਜ਼ ਦਾ ਮੂੰਹ ਮੋੜਤਾ ਸੀ, ਉੱਥੇ ਨਹੀਂ ਖੜੇ ਸੀ। ਅੱਜ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਕਿ ਉਹ ਫਲਾਨੇ ਨਾਲ ਮਿਲਿਆ, ਢਿਮਕੇ ਨਾਲ ਮਿਲਿਆ, ਉਹਦੇ ਨਾਲ ਮਿਲਿਆ ਵਾ। ਤੁਸੀਂ ਕਿਹਦੇ ਨਾਲ ਮਿਲੇ ਹੋ? ਤੁਹਾਡੀ ਕੋਈ ਲੀਡਰਸ਼ਿਪ ਇੱਥੇ ਪੰਜਾਬ 'ਚ ਆ ਕੇ ਲੁੱਕ ਕੇ ਬੈਠੀ ਹੈ।
ਕਿਉਂ ਨਹੀਂ ਉੱਥੇ ਬੈਠ ਕੇ ਆਪਣਾ ਕੰਮ ਕਰਦੇ? ਤੁਸੀਂ ਉੱਥੇ ਕਹਿੰਦੇ ਹੋ ਸਾਡੇ ਤੇ ਕੇਸ ਹੋਣਾ ਦਾ ਈਡੀ ਵਰਤੇ, ਤੁਸੀਂ ਕੀ ਕਰ ਰਹੇ ਹੋ? ਇਸ ਲਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਤਿਗੜਨਬਾਜ਼ੀਆਂ, ਲੋਕਾਂ ਦੇ ਮੁੱਦਿਆਂ ਤੋਂ ਧਿਆਨ ਜਿਹੜਾ ਭੜਕਾ ਕੇ ਹੋਰ ਪਾਸੇ ਜਾਣਾ ਚਾਹੁੰਦੇ ਨੇ। ਫੇਲਿਅਰ, ਸਾਰੇ ਮੁੱਦਿਆਂ ਉੱਤੇ ਫੇਲਿਅਰ ਹੋਈ ਹੈ ਸਰਕਾਰ, ਇਹ ਹੁਣ ਧਿਆਨ ਭੜਕਾਉਣਾ ਚਾਹੁੰਦੇ ਕਿ ਹੋਰ ਪਾਸੇ ਧਿਆਨ ਨਹੀਂ। ਅੱਜ ਉਹ ਸੀਰੀਅਸਲੀ ਸਿਰ ਨਾਲ ਸਿਰ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਸਾਰੇ, ਮੈਂ ਕਹਿੰਦਾ ਪਾਰਟੀ ਲਾਈਨ ਤੋਂ ਉੱਪਰ ਹੋ ਕੇ ਤੇ ਦੇਖਿਓ ਕਿਤੇ ਰੱਬ ਨੇ ਜੋ ਸਾਨੂੰ ਕਸ਼ਟ ਦਿਖਾਇਆ ਸੀ ਅੱਤਵਾਦ ਵੇਲੇ, ਪਰਮਾਤਮਾ ਕਰੇ ਮੁੜ ਕੇ ਉਹ ਜਿਹਾ ਕੰਮ ਸਾਡੇ ਪੰਜਾਬ 'ਚ ਨਾ ਹੋਵੇ। ਕੀ ਤੁਸੀਂ ਦੇਖ ਰਹੇ ਹੋ ਕਿਤੇ ਗੈਂਗਸਟਰ, ਕਿਤੇ ਕੁਛ, ਹਰ ਬੰਦਾ, ਹਰ ਪਰਿਵਾਰ ਡਰਿਆ ਹੁੰਦਾ, ਕਦੋਂ ਦੁਕਾਨ ਤੇ ਕੀ ਹੋ ਜਾਵੇ, ਕਦੋਂ ਰਾਹ 'ਚ ਜਾਂਦੇ ਬੰਦੇ ਤੋਂ ਮੋਟਰਸਾਈਕਲ ਖੋਹ ਲੈਣ, ਕਦੋਂ ਕੁਛ ਕਰ ਲੈਣ। ਅੱਜ ਤਾਂ ਰਾਜ ਹੀ ਗੈਂਗਸਟਰਾਂ ਦਾ, ਅੱਜ ਤਾਂ ਰਾਜ ਹੀ ਜਿਹੜੇ ਹੈਗੇ ਆਪਣਾ ਬਾਹ ਰੋਡ ਵਾਲਿਆਂ ਦਾ ਹੋ ਗਿਆ। ਸੁੱਤੀ ਕਿੱਥੇ ਪਈ ਹੈ ਸਰਕਾਰ? ਐਵੇਂ ਤੁਸੀਂ ਅਖਬਾਰਾਂ ਦੇ ਵਿੱਚ ਬਿਆਨ ਲਾ ਕੇ ਮੈਂ ਐ ਕਰੂੰ, ਮੈਂ ਕਰੂੰ, ਉਹਦੇ ਨਾਲ ਨਹੀਂ ਗੱਲ ਬਣਦੀ। ਅੱਜ ਸਾਰੀ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ, ਪੂਰੀ ਪੜਤਾਲ ਕਰਕੇ ਜਿਹੜੇ ਤੇਰਾਂ ਚੱਲੇ ਆ ਉਹਨਾਂ ਤੇ ਵੀ ਐਕਸ਼ਨ। ਸਾਡੇ ਵੇਲੇ ਇੱਕ ਚੱਲ ਕੇ ਜਦੋਂ ਚੱਲਿਆ ਸੀ ਤਾਂ ਪਹਿਲਾਂ ਸ਼ੁਰੂ 'ਚ ਦਰਬਾਰਾ ਸਿੰਘ ਜੀ ਵੇਲੇ ਤੇਰਾਂ ਬੰਦੇ ਸਾਡੇ ਬੱਸ ਤੋਂ ਲਾਹ ਕੇ ਮਾਰੇ ਸੀ, ਇਸ ਕਰਕੇ ਇੱਧਰ ਅੰਮ੍ਰਿਤਸਰ ਵੱਲ, ਮਾਝੇ ਵੱਲ, ਇਹਨਾਂ ਦੇ ਸਿਰ ਤੇ ਕੇਸ ਦਾੜ੍ਹੀ ਨਹੀਂ ਹੈਗੀ। ਚੌਥੇ ਦਿਨ, ਪੰਜਵੇਂ ਦਿਨ ਸਾਡੀ ਸਰਕਾਰ ਤੋੜਤੀ ਸੀਗੀ। ਰਾਜੀਵ ਜੀ ਨੇ ਕਿਹਾ ਕਿ ਨਹੀਂ, ਇਹਨੂੰ ਸੰਭਾਲੋ ਤੇ ਚਾਹੇ ਇਸ ਤਰ੍ਹਾਂ ਦੀ ਗੱਲ ਜੇ ਹੋਈ ਹੈ ਤਾਂ ਸੰਭਾਲੋ। ਸੋ ਅੱਜ ਇਹ ਸਰਕਾਰ ਸਗੋਂ ਇਹ ਗੱਲ ਕਹਿਣ ਦੇ ਵਿੱਚ ਕਿ ਸਾਨੂੰ ਅਲਰਟ ਕੀਤਾ ਹੈ, ਸਾਨੂੰ ਇਹਨਾਂ ਚੁਕੰਨਾ ਕੀਤਾ ਹੈ, ਅਸੀਂ ਇਹਤੇ ਪੂਰਾ ਧਿਆਨ ਦੇਵਾਂਗੇ, ਹੋਰ ਵੀ ਸਾਨੂੰ ਸਗੋਂ ਆਪੋਜੀਸ਼ਨ ਪਾਰਟੀ ਕੀ ਦੂਜੇ ਲੋਕ ਵੀ ਜਿਹੜੀ ਹੈ ਸਾਨੂੰ ਸਹਿਯੋਗ ਦੇਣ। ਇਹ ਗੱਲ ਕਰਕੇ ਨਾ ਐਕਟਿਵ ਹੋਣਾ ਚਾਹੀਦਾ ਸੀ। ਇਸ ਲਈ ਜਿਹੜੇ ਇਹੋ ਜਿਹੇ ਕੋਚਿੰਗ ਅੱਜ ਦੇ ਪੱਕੇ ਤੇ ਰਾਜਨੀਤੀ ਦੀ ਗੱਲਾਂ ਕਰ ਰਹੇ ਆ, ਉਹਨੂੰ ਸਾਰੇ ਅਸੀਂ ਸਾਰੀ ਪਾਰਟੀ ਕਰਦੀ ਕੰਡੈਮਨੇਸ਼ਨ ਕਰਤੀ ਹੈ। ਮੈਂ ਚੰਡੀਗੜ੍ਹ ਹੀ ਪਹੁੰਚਣਾ ਸੀ ਤੇ ਮੈਨੂੰ ਪੀਸੀਸੀ ਵੱਲੋਂ ਆਇਆ ਸੀ ਸਾਰਾ ਤੇ ਪ੍ਰੈਸ ਕਾਨਫਰੰਸ ਕਰ ਲੀਡ ਕਰੋ। ਮੈਂ ਇੱਥੇ ਇਸ ਕਰਕੇ ਭਾਈ ਆਈ ਨਾ ਕਿ ਮੈਂ ਕਿਹਾ ਇੱਥੇ ਹੀ ਅਸੀਂ ਆਪਣੀ ਬਲਾਕ ਦੀ ਕਾਂਗਰਸ ਦੀ ਇੱਥੇ ਕਰਾਉਣਾ ਚਾਹੀਦਾ।
ਤੁਸੀਂ ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਜਿਹੜਾ ਅਕਾਲੀ ਦਲ ਦੀ ਵਿਵਹਾਰ?
ਦੇਖੋ, ਇਸ ਮਾਮਲੇ ਵਿੱਚ ਤਾਂ ਅਕਾਲੀ ਦਲ ਨੇ ਵੀ ਨਿੰਦਿਆ ਕੀਤੀ ਹੈ, ਬੀਜੇਪੀ ਨੇ ਵੀ ਕੀਤੀ ਹੈ, ਹਰੇਕ ਨੇ ਕੀਤੀ ਹੈ, ਪਾਰਟੀਆਂ ਤੋਂ ਉੱਪਰ ਉੱਠ ਕੇ। ਬਾਕੀ ਅਕਾਲੀ ਦਲ ਜਿਹੜਾ ਹੈਗਾ ਉਹ ਤਾਂ ਅੱਜ ਆਪਣੇ ਆਪ ਵਿੱਚ ਹੀ ਅਹ, ਵੰਡਿਆ ਹੋਇਆ, ਸਾਨੂੰ ਕਿਸੇ ਦੀ ਪਾਰਟੀ ਤੇ ਉਂਗਲ ਉਠਾਉਣ ਦੀ ਲੋੜ ਕੋਈ ਨਹੀਂ, ਉਹਨਾਂ ਦੇ ਆਪਣੇ ਮਾਮਲੇ ਹੈ। ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਜਿਹੜੇ ਇਸ ਵੇਲੇ ਹੁਣ ਇਲੈਕਸ਼ਨ ਹੋ ਕੇ ਹਟੀ ਹੈ ਤੇ ਉਹਦੇ ਵਿੱਚ ਸੁਖਬੀਰ ਬਾਦਲ ਫੇਰ ਮੁੜ ਕੇ ਪ੍ਰਧਾਨ ਬਣੇ ਹੈ ਤੇ ਦੂਜੇ ਤੀਜੇ ਵੀ, ਇਹ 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 ਟੁਕੜਿਆਂ 'ਚ ਵੰਡੀ ਗਈ ਪਾਰਟੀ ਹੈ। ਜੇ ਹੁੰਦੀ ਕਿ ਸੂਬੇ ਦੀ ਇੱਕ ਪਾਰਟੀ ਹੈ, ਕਾਂਗਰਸ ਹੁੰਦੀ, ਅਕਾਲੀ ਦਲ ਹੁੰਦਾ, ਇਹ ਸਮਝਦੇ ਹੁੰਦੇ ਕਿ ਰੀਜਨਲ ਪਾਰਟੀਆਂ ਤਕੜੀਆਂ ਹੋਣੀਆਂ ਚਾਹੀਦੀਆਂ। ਅੱਜ ਵੀ ਸਾਡੀ ਪਾਰਟੀ ਤਕੜੀ ਹੋਣੀ ਚਾਹੀਦੀ। ਇਹਨਾਂ 'ਚ ਫੁੱਟੀ ਇੰਨੀ ਪੈ ਚੁੱਕੀ ਹੈ, ਕਈ ਆਪਦੇ ਨਿੱਜੀ ਹਿੱਤਾਂ ਕਰਕੇ ਉੱਥੇ ਬੈਠੇ ਹੈ, ਕਈ ਕਿਸੇ ਹੋਰ ਕਾਰਨਾਂ ਕਰਕੇ ਉੱਥੇ ਬੈਠੇ ਹੈ। ਚਲੋ ਇਹ ਇਹਨਾਂ ਦੀਆਂ ਗੱਲਾਂ ਇਹ ਜਾਣਨ, ਲੇਕਿਨ ਅੱਜ ਉਹ ਅਕਾਲੀ ਦਲ ਨਹੀਂ ਰਿਹਾ ਜਿਹੜਾ ਅਕਾਲੀ ਦਲ ਹੁੰਦਾ ਸੀ ਤੇ ਜਿਹੜੀ ਪੰਜਾਬ ਦੀ ਸਰਕਾਰ ਕਰਦਾ।
ਪਰ ਸਰਕਾਰ ਕਹਿ ਰਹੀ ਹੈ ਜੀ, ਜਿਹੜਾ ਇਹਦੇ ਬਾਜਵਾ ਦੇ ਉੱਤੇ ਮਾਮਲਾ ਦਰਜ ਦੀ ਗੱਲ ਕੀਤੀ ਜਾ ਰਹੀ ਹੈ, ਕਹਿ ਰਹੇ ਦਹਿ- ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ ਬਾਜਵਾ।
ਦੇਖੋ, ਇਹ ਅਸੀਂ ਕਹਿ ਰਹੇ ਹਾਂ ਕਿ ਇਹੋ ਜਿਹੇ ਹਾਲਾਤ ਆ ਗਏ। ਅੱਗੇ ਸੈਂਟਰ ਤੋਂ ਲੈ ਕੇ ਸਟੇਟਾਂ ਤੱਕ ਮੁੱਦਿਆਂ ਤੇ, ਲੋਕਾਂ ਦੀ ਸੁਰੱਖਿਆ ਤੇ, ਸੂਬਿਆਂ ਨੂੰ ਤਕੜਾ ਕਰਨ ਤੇ, ਸਾਰੇ ਬੰਦਿਆਂ ਦੀ ਮਦਦ ਕਰਕੇ ਹੁੰਦਾ ਸੀ। ਹੁਣ ਇੱਕੋ ਹੀ ਹੈ ਕਿ ਜੇ ਕੋਈ ਦਿੱਲੀ ਕਿਸੇ ਦੇ, ਜਿਵੇਂ ਕਹਿੰਦੇ, ਪੈਰ ਥੱਲੇ ਬਟੇਰਾ ਆ ਗਿਆ, ਤਰ੍ਹਾਂ ਤਰ੍ਹਾਂ ਦੀ ਚੀਜ਼ਾਂ, ਲੋਕਾਂ ਨੂੰ ਖੁਸ਼ ਕਰਕੇ ਰਾਜ ਨਹੀਂ ਲੈ ਰਹੇ, ਲੋਕਾਂ ਨੂੰ ਗੁੰਮਰਾਹ ਕਰਕੇ ਰਾਜ ਲੈ ਰਹੇ, ਚਾਹੇ ਉਹ ਦਿੱਲੀ ਵਾਲੇ ਨੇ ਚਾਹੇ ਇੱਥੇ ਵਾਲੇ ਨੇ ਕੀਤਾ ਆ। ਇੱਥੇ ਆਪ ਵਾਲਿਆਂ ਦਾ ਤਾਂ ਹੀ ਦਿੱਲੀ 'ਚ ਬਿਸਤਰਾ ਗੋਲ ਕਰਤਾ ਕਿ ਜਿੰਨੀਆਂ ਗੱਲਾਂ ਕਹੀਆਂ ਅੰਨਾ ਹਜ਼ਾਰੇ ਨੂੰ, ਇੱਕ ਚੰਗਾ ਸੰਤ ਸੁਭਾਅ ਇਨਸਾਨ ਗਿਣਿਆ ਜਾਂਦਾ ਸੀਗਾ, ਉਹਨਾਂ ਦੀ ਹਾਜ਼ਰੀ 'ਚ ਕਿਹਾ, ਰਾਜਨੀਤੀ 'ਚ ਨਹੀਂ ਆਊਂਗਾ, ਬਹੁਤ ਭੈੜੀ ਹੁੰਦੀ ਹੈ ਰਾਜਨੀਤੀ, ਸਿਕਿਉਰਿਟੀ ਨਹੀਂ ਲਊਂਗਾ, ਕੇਜਰੀਵਾਲ ਜੀ ਨੇ ਕਿਹਾ, ਆਹ ਨਹੀਂ ਹੋਊਗਾ, ਆਹ ਨਹੀਂ ਹੋਊਗਾ। ਇਹ ਸਾਰੀਆਂ ਗੱਲਾਂ ਹੈ ਕਿ ਉਹ ਸਾਰੀਆਂ ਗੱਲਾਂ ਦਾ ਕਾਰਡ ਤੋੜ ਹੀ ਗਿਣਤੀ ਵਿੱਚ ਇਹਨਾਂ ਲਈਆਂ ਨੇ ਕਿ ਜਿਸ ਕਰਕੇ ਦਿੱਲੀ ਦੀ ਜਿਹੜੀ ਮਿਸਾਲ ਦਿੰਦੇ ਸੀ ਨਾ ਪੰਜਾਬ 'ਚ ਆ ਕੇ, ਦਿੱਲੀ ਦੇਖੋ ਦਿੱਲੀ, ਉਹ ਦਿੱਲੀ ਨੇ ਐਨ ਤਰ੍ਹਾਂ ਮਾਂਜ ਕੇ ਭੇਜਤੇ ਤੇ ਹੁਣ ਦਿੱਲੀ ਦੀਆਂ ਜੂਹਾਂ ਛੱਡ ਕੇ ਇੱਥੇ ਪੰਜਾਬ 'ਚ ਬੈਠੇ। ਇਹੀ ਗੱਲ ਜਿਹੜੀ ਦਿੱਲੀ ਵਾਲੀ ਹੈਗੀ ਆ ਬੀਜੇਪੀ ਵਾਲੀ ਸਰਕਾਰ, ਉਹ ਪੰਜਾਬ ਦੇ ਨਾਲ ਵਿਤਕਰਾ ਕਰਨਾ ਬੰਦ ਕਰੇ। ਇਸ ਗੱਲਾਂ ਤੋਂ ਭਰੋਸੇ ਸਾਡੇ ਸਰਦਾਰ ਮਨਮੋਹਨ ਸਿੰਘ ਜੀ ਦੇਖੇ ਕਾਂਗਰਸ ਪਾਰਟੀ ਦੇ, ਇੱਥੇ ਆਪੋਜੀਸ਼ਨ ਪਾਰਟੀ ਦਾ ਰਾਜ ਸੀ ਬਾਦਲ ਸਾਹਿਬ ਦਾ, ਅਕਾਲੀ ਦਲ ਦਾ, ਤੇ ਉਹ ਜੇ ਇੱਕ ਚੀਜ਼ ਮੰਗਦੇ ਸੀ ਪੰਜਾਬ ਵਾਸਤੇ, ਉਹ ਚਾਰ ਚੀਜ਼ਾਂ ਨਾਲ ਦਿੰਦੇ ਸੀ। ਤੇ ਇਹੀ ਪਹਿਲੀ ਵਾਰ ਹੋਇਆ ਸੀ ਕਿ ਪੰਜਾਬ ਦੀ ਵਿਧਾਨ ਸਭਾ 'ਚ ਅਕਾਲੀ ਦਲ ਨੇ ਮਤਾ ਪਾ ਕੇ ਸਾਡੇ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ ਦਾ ਧੰਨਵਾਦ ਕੀਤਾ ਸੀ। ਰਿਕਾਰਡ ਤੇ ਹੈ ਸਾਰਾ ਕੁਛ। ਇਹ ਸਭਿਅਤਾ ਹੁੰਦੀ ਸੀ ਅੱਗੇ। ਤੇ ਇਸ ਤਰੀਕੇ ਦੇ ਨਾਲ ਹੁਣ ਈਡੀ ਵਰਤ ਲਓ, ਇਨਕਮ ਟੈਕਸ ਵਰਤ ਲਓ, ਫਲਾਨੀ ਚੀਜ਼ ਵਰਤ ਲਓ, ਇਹਨਾਂ ਨੂੰ ਨਿਰਪੱਖ ਰਹਿਣ ਦੇਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ, ਚਾਹੇ ਉਹ ਕਮਿਸ਼ਨਾਂ ਦੇ ਦਫ਼ਤਰ ਹੋਣ, ਚਾਹੇ ਕੁਛ ਵੀ ਹੋਣ, ਕੋਈ ਅਦਾਰੇ, ਕੁਛ ਅਦਾਰੇ ਜਿਹੜੇ ਕਿ ਨਿਰਪੱਖ ਹੁੰਦੇ। ਤੁਹਾਡਾ ਮੀਡੀਆ ਚੌਥਾ ਥੰਮ੍ਹ ਕਹਿੰਦੇ ਹੁੰਦੇ ਅੰਗਰੇਜ਼ਾਂ ਦੀ ਲੜਾਈ ਦੇ ਨਾਲ ਲੜਦੇ ਸੀ ਕਿ ਜੇ ਇਹ ਫਲਾਨੇ ਅਖਬਾਰ ਚ ਆ ਗਏ, ਠੀਕ ਹੋ ਗਿਆ। ਲੇਕਿਨ ਅੱਜ ਅਸੀਂ ਨਵੀਆਂ ਚੀਜ਼ਾਂ ਇਹਨਾਂ ਨੇ ਸ਼ੁਰੂਆਤ ਕਰਤੀ ਦਿੱਲੀ ਵਾਲਿਆਂ ਨੇ। ਆਪਾਂ ਸੁਣਿਆ ਹੀ ਨਹੀਂ ਸੀ ਕਦੇ, ਇਹਨਾਂ ਨੇ ਸੁਣਾਇਆ ਮੋਦੀ ਮੀਡੀਆ, ਮੋਦੀ ਮੀਡੀਆ, ਫਲਾਨਾ ਮੀਡੀਆ, ਕਦੇ ਨਹੀਂ ਇਸ ਤਰ੍ਹਾਂ ਗੱਲਾਂ ਸੁਣੀਆਂ।